ਪੰਜਾਬ ਸਰਕਾਰ ਦੇ ਵੱਲੋਂ ਕਈ ਕਿਸਾਨ ਆਗੂਆਂ ਨੂੰ ਰਿਹਾਅ ਕਰ ਦਿੱਤਾ ਗਿਆ ਹੈ ਤੇ ਜੇਲ੍ਹ ਤੋਂ ਰਿਹਾਅ ਹੋਏ ਕਿਸਾਨ ਆਗੂਆਂ ਦੀ ਡੱਲੇਵਾਲ ਦੇ ਨਾਲ ਮੁਲਾਕਾਤ ਵੀ ਹੈ। ਪਟਿਆਲਾ ਦੇ ਹਸਪਤਾਲ ਦੇ ਵਿੱਚ ਭਰਤੀ ਡੱਲੇਵਾਲ ਨੂੰ ਕੁਝ ਕਿਸਾਨ ਨੇਤਾ ਮਿਲੇ ਨੇ, ਜਿਸ ਦੇ ਵਿੱਚ abhimanyu kohar ਨੇ, kaka kotra ਨੇ, hardojhande ਨੇ, ਜਿਨ੍ਹਾਂ ਦੇ ਵੱਲੋਂ ਹਸਪਤਾਲ 'ਚ ਜਾ ਕੇ ਡੱਲੇਵਾਲ ਨਾਲ ਮੁਲਾਕਾਤ ਕੀਤੀ ਗਈ ਹੈ। ਪਟਿਆਲਾ ਜੇਲ੍ਹ ਤੋਂ ਇਹ ਕਿਸਾਨ ਆਗੂ ਰਿਹਾਅ ਕੀਤੇ ਗਏ ਸਨ ਤੜਕੇ ਤਿੰਨ ਵਜੇ ਦੇ ਕਰੀਬ, ਜਿਸ ਤੋਂ ਬਾਅਦ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਮਿਲਣ ਪਹੁੰਚੇ ਨੇ ਤੇ ਉਧਰ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੂੰ ਵੀ ਮੁਕਤਸਰ ਜੇਲ੍ਹ ਤੋਂ ਰਿਹਾਅ ਕਰ ਦਿੱਤਾ ਗਿਆ ਹੈ। ਉੱਨੀ ਮਾਰਚ ਨੂੰ ਪੁਲਿਸ ਨੇ ਕਿਸਾਨ ਆਗੂਆਂ ਨੂੰ ਡਿਟੇਨ ਕਰ ਲਿਆ ਸੀ। ਚੰਡੀਗੜ੍ਹ 'ਚ ਮੀਟਿੰਗ ਤੋਂ ਬਾਅਦ ਹਿਰਾਸਤ 'ਚ ਲੈ ਲਿਆ ਸੀ। ਉੱਨੀ ਮਾਰਚ ਨੂੰ ਹੀ ਖਨੌਰੀ ਤੇ ਸ਼ੰਭੂ ਤੋਂ ਪੁਲਿਸ ਨੇ dharna ਚੁਕਵਾ ਦਿੱਤਾ ਸੀ। ਦੂਜੇ ਪਾਸੇ ਕਈ ਦਿਨਾਂ ਤੋਂ ਪਟਿਆਲਾ ਹਸਪਤਾਲ 'ਚ ਨੇ ਡੱਲੇਵਾਲ, ਜਿਨ੍ਹਾਂ ਦੀ ਜਿਨ੍ਹਾਂ ਦਾ ਹਾਲ ਪੁੱਛਣ ਲਈ ਕਿਸਾਨ ਆਗੂ ਪਹੁੰਚੇ ਨੇ। kaka kotra, abhimanyu kohar, ਹਰਦੋ ਝੰਡੇ ਸਮੇਤ ਕਈ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦਾ ਹਾਲਚਾਲ ਪੁੱਛਣ ਲਈ ਪਹੁੰਚੇ ਨੇ। ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਦੱਸ ਦਈਏ ਕਿ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਜਾਰੀ ਹੈ, ਹਾਲਾਂਕਿ ਮੈਡੀਕਲ ਏਡ ਉਹਨਾਂ ਨੂੰ ਦਿੱਤੀ ਜਾ ਰਹੀ ਹੈ, ਪਰ ਜਿੱਥੇ ਪਹਿਲਾਂ ਖਨੌਰੀ ਮੋਰਚੇ ਦੇ ਉੱਤੇ ਉਹਨਾਂ ਦਾ ਮਰਨ ਵਰਤ ਜਾਰੀ ਸੀ, ਹੁਣ ਉਹ ਪਟਿਆਲਾ ਦੇ ਰਾਜਿੰਦਰਾ ਹਸਪਤਾਲ ਦੇ ਵਿੱਚ ਨੇ, ਜਿੱਥੇ ਵੱਖ-ਵੱਖ ਕਿਸਾਨ ਆਗੂ ਉਹਨਾਂ ਨਾਲ ਮੁਲਾਕਾਤ ਕਰਨ ਲਈ ਪਹੁੰਚੇ ਨੇ। ਦਰਅਸਲ ਦੇਰ ਰਾਤ ਹੀ ਇਹਨਾਂ ਕਿਸਾਨ ਆਗੂਆਂ ਨੂੰ ਜੇਲ੍ਹ ਦੇ ਵਿੱਚੋਂ ਰਿਹਾਅ ਕੀਤਾ ਗਿਆ ਹੈ, ਜਿਸ ਤੋਂ ਤੁਰੰਤ ਬਾਅਦ ਸਿੱਧਾ ਇੱਕ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਮਿਲਣ ਪਹੁੰਚੇ ਨੇ। ਇਸ ਵੇਲੇ ਸਾਡੇ ਨਾਲ ਕਿਸਾਨ ਆਗੂ ਸੁਰਜੀਤ ਸਿੰਘ hardojhande News eighteen ਦੇ ਨਾਲ ਜੁੜੇ ਨੇ। hardojhande ਜੀ, ਸਵਾਗਤ ਹੈ news eighteen Punjab ਤੇ ਤੁਹਾਡਾ। ਮਿਲ ਕੇ ਆਏ ਹੋ ਤੁਸੀਂ ਜਗਜੀਤ ਸਿੰਘ ਡੱਲੇਵਾਲ ਨੂੰ।
ਧੰਨਵਾਦ ਜੀ, ਧੰਨਵਾਦ।
ਪਹਿਲਾਂ ਤਾਂ ਕਿਸ ਤਰ੍ਹਾਂ ਦੀ ਹਾਲਤ ਹੈ ਇਸ ਵੇਲੇ ਜਿਹੜੇ ਜਗਜੀਤ ਸਿੰਘ ਡੱਲੇਵਾਲ ਨੇ ਉਹਨਾਂ ਦੀ?
ਅਹ ਡੱਲੇਵਾਲ ਜੀ ਦੀ ਹਾਲਤ ਜਿਹੜੀ ਆ, ਪਹਿਲੋਂ ਤੇ ਮਰਨ ਵਰਤ ਦੇ ਇੰਨੇ ਦਿਨ ਹੋ ਗਏ ਛੱਬੀ ਨਵੰਬਰ ਤੋਂ ਲੈ ਕੇ, ਔਰ ਜਦੋਂ ਉੱਨੀ ਨੂੰ ਅਹ ਮਾਰਚ ਤੋਂ ਪਾਣੀ ਛੱਡਿਆ ਹੋਇਆ ਬਿਲਕੁਲ, ਉਸ ਤੋਂ ਬਾਅਦ ਹਾਲਾਤ ਜਿਹੜੇ ਬਹੁਤ ਜ਼ਿਆਦਾ ਮਾੜੇ ਹੋ ਗਏ ਨੇ।
ਜੀ
ਅਹ ਜਿਹੜੀਆਂ ਉਹਦੀਆਂ ਸ਼ਰਤਾਂ ਸੀਗੀਆਂ ਉਹ ਪ੍ਰਸ਼ਾਸਨ ਨੇ ਮੰਨ ਲਈਆਂ ਨੇ, ਸਾਰੇ ਆਗੂਆਂ ਨੂੰ ਰਿਹਾਅ ਕਰ ਦਿੱਤਾ ਗਿਆ ਵਾ।
ਜੀ
ਅਹ ਜਿਹੜਾ ਸਾਡਾ ਉੱਥੇ ਜੋ ਨੁਕਸਾਨ ਹੋਇਆ ਸੀ ਉਹਦੀ ਭਰਪਾਈ ਵਾਸਤੇ ਜੋ ਵੀ ਆ, ਅਹ ਜੋ ਲਿਖਤ ਆਪਾਂ ਦੇਵਾਂਗੇ ਉਹਨਾਂ ਨੂੰ, ਜਦ ਕਿੰਨਾ ਕਿੰਨਾ ਸਮਾਨ ਸਾਡਾ ਲੋਸ ਹੋਇਆ ਵਾ, ਉਹ ਭਰਪਾਈ ਹੋਊਗੀ, ਦੋਸ਼ੀਆਂ ਖਿਲਾਫ ਬਣਦੀ ਕਾਰਵਾਈ ਕੀਤੀ ਜਾਊਗੀ। ਇਸ ਆਸ਼ਵਾਸਨ ਦੇ ਕੇ ਡੱਲੇਵਾਲ ਸਾਹਿਬ ਨੂੰ ਜਿਹੜਾ ਹੁਣ ਦੋ ਤਿੰਨ ਘੁੱਟ ਪਾਣੀ ਜਿਹੜਾ ਉਹ ਪਿਆਇਆ ਗਿਆ, ਉਹ ਜਿਹੜਾ ਉਹਨਾਂ ਦੇ ਪਿਛਲੇ ਦਸ ਦਿਨ ਤੋਂ ਪਾਣੀ ਦਾ ਜਿਹੜਾ ਬਿਲਕੁਲ ਅੰਦਰ ਗਿਆ ਨਹੀਂ ਸੀਗਾ।
ਜੀ
ਉਹਨਾਂ ਦੀ ਆਵਾਜ਼ ਆਉਣੀ ਜਿਹੜੀ ਬਿਲਕੁਲ ਬੰਦ ਹੋ ਗਈ ਸੀ। ਜਦੋਂ ਬੋਲਦੇ ਸੀ ਜਿਸ ਤਰ੍ਹਾਂ ਮਤਲਬ ਬੋਲ ਨਹੀਂ ਸੀ ਸਕਦੇ, ਮਤਲਬ ਇਸ਼ਾਰਿਆਂ ਨਾਲ ਜਾਂ ਮਤਲਬ ਮਾੜੀ ਮੋਟੀ ਗੱਲ ਸਮਝਾਉਂਦੇ ਸੀਗੇ।
ਜੀ
ਉਹ ਹੁਣ ਆਪਾਂ ਕੋਈ ਪੰਜ ਮਿੰਟ ਪਹਿਲਾਂ ਜਿਹੜਾ ਪਾਣੀ ਦੇ ਚਾਰ ਪੰਜ ਘੁੱਟ ਪਿਆ ਕੇ ਸ਼ੁਰੂਆਤ ਕੀਤੀ ਆਪਾਂ।
ਤਾਂ ਤਾਂ ਬਿਲਕੁਲ ਸੁਖਜੀਤ ਸਿੰਘ ਜੀ ਜੁੜੇ ਰਹੋ। ਇੱਕ ਵਾਰ ਦਰਸ਼ਕਾਂ ਨੂੰ ਜਾਣਕਾਰੀ ਦੇ ਦਈਏ ਕਿ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਹੁਣ ਪਾਣੀ ਪੀ ਲਿਆ ਗਿਆ ਹੈ। ਪਿਛਲੇ ਕਈ ਦਿਨਾਂ ਤੋਂ ਤਾਂ ਉਹ ਪਾਣੀ ਵੀ ਗ੍ਰਹਿਣ ਨਹੀਂ ਕਰ ਰਹੇ ਸੀ। ਸੁਖਜੀਤ ਸਿੰਘ ਹਰਦੋ ਝੰਡੇ ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ।
ਹਾਂਜੀ,
ਹਰਦੋ ਝੰਡੇ ਜੀ, ਇਹ ਵੀ ਸਮਝਣਾ ਚਾਹਾਂਗੇ ਸਰਕਾਰ ਦੇ ਵੱਲੋਂ ਕਿਹੜੇ ਨੁਮਾਇੰਦੇ ਤੁਹਾਨੂੰ ਮਿਲੇ, ਕਿ ਲਿਖਤੀ ਤੌਰ ਤੇ ਤੁਹਾਡੀਆਂ ਮੰਗਾਂ ਮੰਨੀਆਂ ਗਈਆਂ, ਕਿੰਨਾ ਜਿਹੜਾ ਨੁਕਸਾਨ ਦੀ ਭਰਪਾਈ ਕਰਨ ਦੀ ਗੱਲ ਸਰਕਾਰ ਕਰ ਰਹੀ ਹੈ?
ਨੁਕਸਾਨ ਦੀ ਭਰਪਾਈ ਜਿੰਨੀ ਆਪਾਂ ਲਿਸਟਾਂ ਉਹਨਾਂ ਨੂੰ ਦੇਵਾਂਗੇ, ਜੋ ਸਮਾਨ ਉੱਥੇ ਇਹਨਾਂ ਨੇ ਰਿਕਵਰ ਕੀਤਾ ਵਾ ਉਹ ਸਾਨੂੰ ਹੈਂਡਓਵਰ ਕਰਨਗੇ। ਜਿਹੜਾ ਸਮਾਨ ਚੋਰੀ ਹੋ ਗਿਆ ਵਾ ਉਹਦੀ ਭਰਪਾਈ ਜਿਹੜੀ ਆ ਉਹ ਹਰ ਇੱਕ ਪਾਈ ਪਾਈ ਦੀ ਜਿਹੜੀ ਪੰਜਾਬ ਸਰਕਾਰ ਵੱਲੋਂ ਕੀਤੀ ਜਾਊਗੀ।
ਜੀ
ਪੰਜਾਬ ਸਰਕਾਰ ਦੇ ਦੋ ਅਧਿਕਾਰੀ ਰਿਟਾਇਰਡ ਏਡੀਜੀਪੀ ਜਸਕਰਨ ਸਿੰਘ ਔਰ ਰਿਟਾਇਰਡ ਆਈਜੀ ਨਰਿੰਦਰ ਭਾਰਗਵ ਜਿਹੜੇ ਆ ਉਹ ਗੱਲਬਾਤ ਕਰਨ ਵਾਸਤੇ ਸਾਡੇ ਨਾਲ ਆਏ ਸੀ ਹੁਣ, ਔਰ ਉਹ ਸਾਰਾ ਜਿਹੜਾ ਸ਼ਰਤਾਂ ਮੰਨ ਕੇ ਫੇਰ ਹੀ ਉਸ ਤੋਂ ਬਾਅਦ ਹੀ ਜਿਹੜੀ ਆ ਇਹ ਪਾਣੀ ਦਾ ਘੁੱਟ ਪਿਆ ਹੈਗਾ ਡੱਲੇਵਾਲ ਸਾਹਿਬ ਨੂੰ।
ਠੀਕ ਹੈ, ਤੇ ਅਗਲਾ ਐਕਸ਼ਨ ਪਲਾਨ ਕੀ ਹੈਗਾ hardojhande ਜੀ? ਜਿਸ ਢੰਗ ਦੇ ਨਾਲ ਜਿਹੜੇ ਸ਼ੰਭੂ ਤੇ ਖਨੌਰੀ ਮੋਰਚਾ ਹੈ ਉਹ ਤਾਂ ਚੁਕਵਾ ਦਿੱਤਾ ਗਿਆ, ਦੂਜੇ ਪਾਸੇ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਨੁਕਸਾਨ ਬਹੁਤ ਵੱਡਾ ਹੋਇਆ ਟਰੈਕਟਰ ਟਰਾਲੀਆਂ ਦਾ ਵੀ, ਜਿਹੜਾ ਉੱਥੇ ਸਾਜ਼ੋ ਸਮਾਨ ਸੀ, ਗੈਸ ਸਿਲੰਡਰ ਸੀ, ਫਰਿੱਜ ਸੀ, ਈਵਨ ਕਿ ਏਸੀ ਤੱਕ ਸੀ, ਹੋਰ ਬਹੁਤ ਸਾਰੀ ਸਮਾਨ ਉੱਥੇ ਪਿਆ ਸੀ ਕਿਸਾਨਾਂ ਦਾ, ਤੇ ਉਹਦਾ ਨੁਕਸਾਨ ਤਾਂ ਹੋਇਆ ਹੀ ਹੈ।
ਜੀ ਜੀ
ਉਹ ਕਹਿ ਰਹੇ ਨੇ ਕਿ ਭਰਪਾਈ ਹੋ ਜਾਏਗੀ, ਪਰ ਹੁਣ ਅਗਲਾ ਐਕਸ਼ਨ ਪਲਾਨ ਕੀ ਹੈ ਕਿਸਾਨਾਂ ਦਾ?
ਜੀ ਦੇਖੋ, ਮੋਰਚਾ ਸਾਡਾ ਬਿਲਕੁਲ ਜਿਹੜਾ ਵਾ ਸਾਡਾ ਅੰਦੋਲਨ ਜਾਰੀ ਆ, ਠੀਕ ਹੈ। ਸਰਕਾਰ ਨੇ ਸਾਡਾ ਅੰਦੋਲਨ ਜਿਹੜਾ ਵਾ ਜ਼ਬਰਦਸਤੀ ਦਬਾ ਲਿਆ ਵਾ ਲੋਕਤੰਤਰ ਦਾ ਗਲਾ ਘੁੱਟਦੇ ਹੋਏ, ਔਰ ਅੰਦੋਲਨ ਸਾਡਾ ਜਿਹੜਾ ਵਾ ਉਹ ਲੜਾਈ ਸਾਡੀ ਜਾਰੀ ਆ। ਚਾਰ ਮਈ ਨੂੰ ਸਾਡੀ ਮੀਟਿੰਗ ਜਿਹੜੀ ਸੈਂਟਰ ਗਵਰਨਮੈਂਟ ਦੇ ਮੰਤਰੀਆਂ ਨਾਲ ਹੈਗੀ ਆ।
ਜੀ।
ਲੜਾਈ ਸਾਡੀ ਜਾਰੀ ਰਹੂਗੀ, ਇਹਦੇ 'ਚ ਕੋਈ ਨਹੀਂ। ਠੀਕ ਹੈ, ਸਰਕਾਰ ਕੋਲ ਜ਼ਿਆਦਾ ਤਾਂ ਫੋਰਸ ਆ, ਜ਼ਿਆਦਾ ਉਹਦੇ ਕੋਲ ਤਾਕਤ ਆ, ਅੰਦੋਲਨ ਨੂੰ ਦਬਾ ਸਕਦੀ ਆ, ਲੇਕਿਨ ਸਾਡੇ ਜਿਹੜੀਆਂ ਡਿਮਾਂਡਸ ਨੇ ਉਹਨੂੰ ਪੂਰਾ ਕਰਨ ਤੱਕ ਲੜਾਈ ਸਾਡੀ ਜਿਹੜੀ ਹੈ ਜਾਰੀ ਰਹੂਗੀ ਲਗਾਤਾਰ, ਚਾਹੇ ਕਿੰਨੇ ਸਾਲ ਵੀ ਲੱਗ ਜਾਣ। ਉਸ ਵਾਸਤੇ ਜਗਜੀਤ ਸਿੰਘ ਡੱਲੇ
ਇੱਕ ਹੋਰ ਸਵਾਲ ਹੈ hardojhande ਜੀ, ਜਦੋਂ ਤੁਸੀਂ ਤੇ ਹੋਰ ਕਿਸਾਨ ਆਗੂਆਂ ਨੂੰ ਜੇਲ੍ਹ ਦੇ ਵਿੱਚ ਰੱਖਿਆ ਗਿਆ ਜਾਂ ਵੱਖ-ਵੱਖ ਥਾਵਾਂ ਤੇ ਰੱਖਿਆ ਗਿਆ, ਕੋਈ ਜ਼ਿਆਦਤੀ ਤਾਂ ਨਹੀਂ ਹੋਈ ਤੁਹਾਡੇ ਨਾਲ, ਕੋਈ ਵਧੀਕੀ ਤਾਂ ਨਹੀਂ ਹੋਈ, ਤੁਹਾਡੇ ਨਾਲ ਵਿਵਹਾਰ ਚੰਗਾ ਰਿਹਾ?
ਨਹੀਂ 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 ਜੇਲ੍ਹ ਦੇ ਅੰਦਰ ਜਿਹੜਾ ਜੇਲ੍ਹ ਸਟਾਫ ਦਾ ਵਿਵਹਾਰ ਜਿਹੜਾ ਵਾ ਸਾਡੇ ਨਾਲ ਵਧੀਆ। ਅਸੀਂ ਪਟਿਆਲਾ ਜੇਲ੍ਹ ਵਿੱਚ ਸੀਗੇ, ਪਾਰਟਿਕੂਲਰਲੀ ਪਟਿਆਲਾ ਜੇਲ੍ਹ ਦੀ ਗੱਲ ਕਰਦਾ।
ਜੀ
ਵਧੀਆ ਵਿਵਹਾਰ ਸੀ ਸਾਡੇ ਨਾਲ, ਵਧੀਆ ਖਾਣਾ ਸੀਗਾ ਅੰਦਰ, ਸਾਡੇ ਰਹਿਣ ਦਾ ਬੰਦੋਬਸਤ ਵਧੀਆ ਸੀਗਾ। ਸਾਡੀ ਮੁਲਾਕਾਤ ਠੀਕ ਠਾਕ ਕਰਾਉਂਦੇ ਰਹੇ ਜਦੋਂ ਵੀ ਸਾਨੂੰ ਕੋਈ ਮਿਲਣ ਆਉਂਦਾ ਰਿਹਾ।
ਜੀ।
ਅੰਦਰ ਕੋਈ ਸਾਡੀ ਮਤਲਬ ਜਿਹੜੀ ਪ੍ਰਸ਼ਾਸਨ ਦੀ ਅੰਦਰ ਕੋਈ ਦਖਲ ਅੰਦਾਜ਼ੀ ਅੰਦਾਜ਼ੀ ਨਹੀਂ ਸੀ, ਜੋ ਜੇਲ੍ਹ ਪ੍ਰਸ਼ਾਸਨ ਦੇ ਰੂਲ ਆ ਉਹਦੇ ਹਿਸਾਬ ਨਾਲ ਸਾਡਾ ਜਿਹੜਾ ਉੱਥੇ ਸਾਰਾ ਸਿਸਟਮ ਚੱਲਦਾ ਸੀਗਾ।
ਤੁਹਾਨੂੰ ਕੀ ਦੱਸਿਆ ਗਿਆ, ਕਿਹੜੀ ਧਾਰਾਵਾਂ ਤੁਹਾਡੇ ਲਾਈਆਂ ਗਈਆਂ ਕਿ ਜਿਸ ਦੇ ਤਹਿਤ ਤੁਹਾਨੂੰ ਜੇਲ੍ਹ ਭੇਜਿਆ ਗਿਆ?
ਆਹ ਨਵੀਂ ਦਾ ਤੇ ਮੈਨੂੰ ਪਤਾ ਨਹੀਂ, ਇਹ ਪੁਰਾਣੀ ਜਿਹਨੂੰ ਸੱਤ ਇਕਵੰਜਾ ਕਹਿੰਦੇ ਉਹੀ ਸੀ, ਉਹੀ ਸੀਗੀ।
ਜੀ
ਨਵੀਂ ਮੈਨੂੰ ਯਾਦ ਨਹੀਂ ਆ, ਪੜ੍ਹਿਆ ਪੜ੍ਹਿਆ ਤਾਂ ਹੈ ਸੀ, ਮੇਰੇ ਦਿਮਾਗ ਚੋਂ ਨਿਕਲ ਗਈ ਆ।
ਠੀਕ ਹੈ।
ਸੱਤ ਇਕਵੰਜਾ ਕਰਕੇ ਸਾਨੂੰ ਅੰਦਰ ਕੀਤਾ ਗਿਆ ਸੀਗਾ। ਜ਼ਮਾਨਤ ਸਾਡੇ ਕਿਸੇ ਵੀ ਕਿਸਾਨ ਨੇ ਜ਼ਮਾਨਤ ਲਈ ਨਹੀਂ ਆ।
ਜੀ ਜੀ ਤੁਸੀਂ ਕੋਸ਼ਿਸ਼ ਹੀ ਨਹੀਂ ਕੀਤੀ ਕਿਉਂਕਿ ਸੱਤ ਇਕਵੰਜਾ ਦੀ ਜ਼ਮਾਨਤ ਤਾਂ ਮਿਲ ਜਾਂਦੀ ਹੈ ਮੌਕੇ ਤੇ।
ਸਰਕਾਰ ਮਿਲ ਜਾਂਦੀ ਪਰ ਆਪਾਂ ਲਈ ਨਹੀਂ, ਆਪਾਂ ਲੈਣੀ ਨਹੀਂ ਸੀ ਕਿ ਆਪਾਂ ਅੰਦੋਲਨ ਕਰ ਰਹੇ, ਆਪਾਂ ਲੜਾਈ ਲੜ ਰਹੇ, ਆਪਣੇ ਪੂਰੇ ਦੇਸ਼ ਦੇ ਕਿਸਾਨਾਂ ਦੇ ਹੱਕਾਂ ਦੀ ਲੜਾਈ ਲੜ ਰਹੇ, ਇਸ ਕਰਕੇ ਆਪਾਂ ਜ਼ਮਾਨਤ ਲੈਣੀ ਨਹੀਂ ਸੀ। ਸਰਕਾਰ ਵੱਲੋਂ ਆਪਣੇ ਆਪ ਕੇਸ ਜਿਹੜੇ ਉਹ ਖਾਰਜ ਕਰਕੇ ਸਾਨੂੰ ਜਿਹੜਾ ਬਾਹਰ ਕੱਢਿਆ ਗਿਆ ਬਿਨਾਂ ਸ਼ਰਤ ਰਿਹਾ ਕੀਤਾ ਗਿਆ।
ਡੱਲੇਵਾਲ ਹਾਲੇ ਹਸਪੀਟਲ 'ਚ ਰਹਿਣਗੇ ਜਾਂ ਉਹਨਾਂ ਦੀ ਥਾਂ ਬਦਲੀ ਜਾ ਸਕਦੀ ਹੈ hardojhande ਜੀ?
ਨਹੀਂ ਜੀ, ਦੇਖੋ ਹਾਲੇ ਤਾਂ ਉਹ ਮਤਲਬ ਕਿਤੇ ਸ਼ਿਫਟ ਕਰਨ ਦੇ ਹਾਲਾਤ 'ਚ ਨਹੀਂ ਹੈਗੇ। ਕੁਛ ਦਿਨ ਇੱਥੇ ਆਪਣਾ ਇਲਾਜ ਕਰਾਉਣਗੇ ਜ਼ਰੂਰ, ਉਹ ਜਿੱਥੇ ਉਸ ਤੋਂ ਬਾਅਦ ਜਿੱਥੇ ਉਹਦੀ ਮਰਜ਼ੀ ਹੋਊਗੀ ਉੱਥੇ ਇਲਾਜ ਜਿਹੜਾ ਉਹਦਾ ਹੋਊਗਾ। ਤੇ ਇੱਕ ਥੋੜ੍ਹਾ ਬੋਡੀ ਸਟੇਬਲ ਹੋ ਜਾਏ ਉਹਨਾਂ ਦੀ ਜਿਹੜੀ ਹੈ, ਜੋ ਜ਼ਿਆਦਾ ਮਤਲਬ ਇੱਕਦਮ ਕੋਮਾ ਵਾਲੀ ਪੋਜੀਸ਼ਨ ਵਿੱਚ ਪਹੁੰਚਣ ਵਾਲੇ ਸੀਗੇ, ਜਸਟ ਮਤਲਬ ਉਸ ਤੋਂ ਤੁਸੀਂ ਕਹਿ ਲਓ ਕਿ ਆਪਾਂ ਉੱਥੇ ਹੱਥ ਲੱਗਾ ਹੋਇਆ ਸਾਡਾ ਕੋਮਾ ਤੱਕ ਦਾ, ਇੱਥੇ ਤੱਕ ਉਹਦੀ ਹਾਲਤ ਖਰਾਬ ਹੋ ਗਈ ਸੀਗੀ।
ਜੀ
ਇਹ ਕੱਲ੍ਹ ਸਾਨੂੰ
ਅੱਜ ਅੱਜ ਵੀ ਪੰਜਾਬ ਭਰ ਦੇ ਵਿੱਚ ਡਿਪਟੀ ਕਮਿਸ਼ਨਰ ਦਫ਼ਤਰਾਂ ਦੇ ਬਾਹਰ ਧਰਨੇ ਨੇ, ਉਸ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਅਸੀਂ ਤਾਂ ਹਾਲੇ ਅੱਜ ਸਵੇਰੇ ਚਾਰ ਵਜੇ ਜੇਲ੍ਹ ਤੋਂ ਬਾਹਰ ਨਿਕਲੇ ਹਾਂ। ਬਾਹਰ ਦਾ ਕੀ ਪ੍ਰੋਗਰਾਮ ਸਾਡੇ ਆਗੂਆਂ ਨੇ ਦਿੱਤਾ ਹੋਇਆ ਵਾ, ਉਹ ਮੈਂ ਅਸੀਂ ਹੁਣ ਸਿੱਧਾ ਉਹ ਜੇਲ੍ਹ ਤੋਂ ਹਸਪੀਟਲ ਹੀ ਆਏ ਹਾਂ ਡੱਲੇਵਾਲ ਸਾਹਿਬ ਨੂੰ ਪਾਣੀ ਜਿਹੜਾ ਵਾ ਉਹ ਚਾਲੂ ਕਰਾਉਣ ਵਾਸਤੇ, ਤੇ ਕਈ ਬਾਹਰ ਨਿਕਲ ਕੇ ਆਪਣੇ ਜਿਹੜੇ ਆਗੂ ਸਾਡੇ ਬਾਹਰ ਨੇ ਉਹਨਾਂ ਨਾਲ ਰਾਬਤਾ ਕਾਇਮ ਕਰਦੇ ਹਾਂ।
ਜੀ।
ਜੋ ਵੀ ਪ੍ਰੋਗਰਾਮ ਹੋਊਗਾ ਉਹ ਉਸ ਹਿਸਾਬ ਨਾਲ ਚੱਲਦਾ ਰਹੂਗਾ।
ਚਲੋ, ਬਹੁਤ ਧੰਨਵਾਦ ਸੁਖਜੀਤ ਸਿੰਘ hardojhande ਸਾਡੇ ਨਾਲ ਜੁੜੇ, ਜਿਨ੍ਹਾਂ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਪਾਣੀ ਪੀ ਲਿਆ ਗਿਆ। ਪਿਛਲੇ ਕਈ ਦਿਨਾਂ ਤੋਂ ਪਾਣੀ ਵੀ ਗ੍ਰਹਿਣ ਨਹੀਂ ਸੀ ਕਰ ਰਹੇ ਜਗਜੀਤ ਸਿੰਘ ਡੱਲੇਵਾਲ, ਤੇ ਇਸ ਦੇ ਨਾਲ ਹੀ ਪੰਜਾਬ ਸਰਕਾਰ ਦੇ ਵੱਲੋਂ ਭਰੋਸਾ ਦੇ ਦਿੱਤਾ ਗਿਆ ਹੈ ਕਿ ਜਿੰਨਾ ਵੀ ਨੁਕਸਾਨ ਕਿਸਾਨਾਂ ਦਾ ਹੋਇਆ ਉਸ ਦੀ ਭਰਪਾਈ ਪੰਜਾਬ ਸਰਕਾਰ ਕਰੇਗੀ, ਤੇ ਇਸੇ ਸ਼ਰਤ ਤੇ ਜਗਜੀਤ ਸਿੰਘ ਡੱਲੇਵਾਲ ਨੇ ਪਾਣੀ ਪੀਤਾ ਹੈ। ਦੱਸ ਦਈਏ ਕਿ ਪਿਛਲੇ ਉੱਨੀ ਮਾਰਚ ਤੋਂ ਹੀ ਪਾਣੀ ਨਹੀਂ ਪੀ ਰਹੇ ਸੀ ਤੇ ਮੰਗਾਂ ਜਿਹੜੀਆਂ ਸੀ, ਇੱਕ ਤਾਂ ਕਿਸਾਨਾਂ ਨੂੰ ਰਿਹਾਅ ਕੀਤਾ ਜਾਵੇ ਬਿਨਾਂ ਸ਼ਰਤ, ਦੂਜਾ ਇਹ ਸੀ ਕਿ ਜਿਹੜਾ ਕਿਸਾਨਾਂ ਦਾ ਨੁਕਸਾਨ ਹੋਇਆ ਉਹਨਾਂ ਦੀ ਭਰਪਾਈ ਹੋਵੇ। ਇਹ ਮੰਗਾਂ ਮੰਨ ਲਈਆਂ ਗਈਆਂ ਨੇ, ਜਿਸ ਤੋਂ ਬਾਅਦ ਜਗਜੀਤ ਸਿੰਘ ਡੱਲੇਵਾਲ ਨੇ ਪਾਣੀ ਪੀਤਾ ਹੈ। ਹਾਲਾਂਕਿ ਸਿਹਤ ਉਹਨਾਂ ਦੀ ਨਾਸਾਜ਼ ਬਣੀ ਹੋਈ ਹੈ ਤੇ ਜਿਨ੍ਹਾਂ ਕਿਸਾਨ ਆਗੂ ਨੂੰ ਰਿਹਾਅ ਕੀਤਾ ਗਿਆ ਉਹ ਜਗਜੀਤ ਸਿੰਘ ਡੱਲੇਵਾਲ ਨੂੰ ਮਿਲਣ ਲਈ ਪਹੁੰਚੇ ਨੇ। ਠੀਕ ਹੈ, ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ ਜਿਸ ਢੰਗ ਦੇ ਨਾਲ ਜਗਜੀਤ ਸਿੰਘ ਡੱਲੇਵਾਲ ਦੀਆਂ ਇਹ ਤਸਵੀਰਾਂ। ਪਾਣੀ ਜਿਹੜਾ ਹੈ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਪੀ ਲਿਆ ਗਿਆ, ਕਿਉਂਕਿ ਕਿਸਾਨ ਆਗੂ ਚਿੰਤਾ ਜ਼ਾਹਿਰ ਕਰ ਰਹੇ ਸੀ। ਜਗਜੀਤ ਸਿੰਘ ਡੱਲੇਵਾਲ ਇੱਕ ਤਾਂ ਪਹਿਲਾਂ ਹੀ ਏਜਡ ਨੇ, ਬਜ਼ੁਰਗ ਆਗੂ ਨੇ, ਦੂਜੇ ਪਾਸੇ ਸਿਹਤ ਉਹਨਾਂ ਦੀ ਨਾਸਾਜ਼ ਬਣੀ ਹੋਈ ਹੈ ਮਰਨ ਵਰਤ ਕਰਕੇ। ਹਾਲਾਂਕਿ ਜ਼ਰੂਰ ਮੈਡੀਕਲ ਏਡ ਤਾਂ ਉਹਨਾਂ ਨੂੰ ਦਿੱਤੀ ਜਾ ਰਹੀ ਹੈ, ਡ੍ਰਿਪ ਤਾਂ ਜ਼ਰੂਰ ਲਾਈ ਜਾ ਰਹੀ ਹੈ, ਪਰ ਕਿਉਂਕਿ ਪਾਣੀ ਵੀ ਨਹੀਂ ਸੀ ਪੀ ਰਹੇ, ਇਸ ਕਰਕੇ ਕਾਫੀ ਉਹਨਾਂ ਦੀ ਹਾਲਤ ਚਿੰਤਾਜਨਕ ਬਣੀ ਹੋਈ ਸੀ। ਪਰ ਹੁਣ ਜਦੋਂ ਪੰਜਾਬ ਸਰਕਾਰ ਦੇ ਵੱਲੋਂ ਨਰਿੰਦਰ ਭਾਰਗਵ ਤੇ ਜਸਕਰਨ ਸਿੰਘ ਜਿਹੜੇ ਸਾਬਕਾ ਰਿਟਾਇਰਡ ਪੁਲਿਸ ਅਧਿਕਾਰੀ ਨੇ ਉਹ ਮਿਲੇ ਨੇ ਅਤੇ ਉਹਨਾਂ ਦੇ ਵੱਲੋਂ ਭਰੋਸਾ ਦਿੱਤਾ ਗਿਆ ਏ ਸਰਕਾਰ ਦੇ ਵੱਲੋਂ ਪਹੁੰਚ ਕੇ ਕਿ ਅਸੀਂ ਕਿਸਾਨਾਂ ਦੀ ਨੁਕਸਾਨ ਦੀ ਭਰਪਾਈ ਕਰਾਂਗੇ, ਤੇ ਨਾਲ ਹੀ ਕਿਸਾਨ ਆਗੂ ਨੂੰ ਰਿਹਾਅ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਜਗਜੀਤ ਸਿੰਘ ਡੱਲੇਵਾਲ ਨੇ ਪਾਣੀ ਪੀਤਾ ਹੈ। ਹਾਲਾਂਕਿ ਐਕਸ਼ਨ ਕਿਸਾਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਾਰੀ ਰਹੇਗਾ, ਚਾਰ ਮਈ ਨੂੰ ਮੀਟਿੰਗ। ਤੇ ਖਾਸ ਤਸਵੀਰਾਂ ਇਸ ਵੇਲੇ ਅਸੀਂ ਤੁਹਾਨੂੰ news18 punjab ਤੇ ਦਿਖਾ ਰਹੇ ਹਾਂ, ਜਦੋਂ ਜਗਜੀਤ ਸਿੰਘ ਡੱਲੇਵਾਲ ਨੂੰ punjab police ਦੇ ਰਿਟਾਇਰਡ ਅਧਿਕਾਰੀ ਜਸਕਰਨ ਸਿੰਘ, ਨਰਿੰਦਰ ਭਾਰਗਵ ਖੁਦ ਪਾਣੀ ਪਿਲਾ ਰਹੇ ਨੇ। ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ, ਤੇ ਕਿਸਾਨ ਆਗੂ ਵੀ ਇੱਥੇ ਮੌਜੂਦ ਨੇ। ਦਰਅਸਲ ਸ਼ਰਤਾਂ ਰੱਖੀਆਂ ਗਈਆਂ ਸੀ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਕਿ ਪਹਿਲਾਂ ਸਾਡੇ ਸਾਥੀਆਂ ਨੂੰ ਰਿਹਾਅ ਕੀਤਾ ਜਾਵੇ, ਉਸ ਤੋਂ ਬਾਅਦ ਹੀ ਮੈਂ ਪਾਣੀ ਪੀਵਾਂਗਾ। ਤਾਂ ਹੁਣ ਜਦੋਂ ਸ਼ਰਤਾਂ ਮੰਨ ਲਈਆਂ ਗਈਆਂ ਪੰਜਾਬ ਸਰਕਾਰ ਦੇ ਵੱਲੋਂ, ਤਾਂ ਉਸ ਤੋਂ ਬਾਅਦ ਪਾਣੀ ਪੀਤਾ। ਇਹ ਗਲਾਸ ਦੇ ਨਾਲ ਪਾਣੀ ਪਿਲਾ ਰਹੇ ਨੇ ਇਸ ਵੇਲੇ ਜਸਕਰਨ ਸਿੰਘ ਤੇ ਨਰਿੰਦਰ ਭਾਰਗਵ, ਸਾਬਕਾ ਰਿਟਾਇਰਡ ਜਿਹੜੇ ਅਧਿਕਾਰੀ ਨੇ। ਹਾਲਾਂਕਿ ਕਿਸਾਨਾਂ ਦੇ ਨਾਲ ਜਦੋਂ ਵੀ ਰਾਬਤਾ ਕਰਨਾ ਹੁੰਦਾ ਏ ਇਹੀ ਅਧਿਕਾਰੀ ਪਹੁੰਚਦੇ ਨੇ, ਲੰਮਾ ਤਜਰਬਾ ਇਹਨਾਂ ਨੂੰ। ਤੇ ਹੁਣ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਪਾਣੀ ਗ੍ਰਹਿਣ ਕਰ ਲਿਆ ਗਿਆ ਤੇ ਇਹ ਇੱਕ ਚੰਗੀ ਤੇ ਰਾਹਤ ਵਾਲੀ ਖਬਰ ਹੈ ਕਿਸਾਨਾਂ ਦੇ ਲਈ ਵੀ, ਕਿਉਂਕਿ ਕਿਸਾਨ ਆਗੂ ਨੇ ਜਗਜੀਤ ਸਿੰਘ ਡੱਲੇਵਾਲ, ਉਹਨਾਂ ਦੀ ਸਿਹਤ ਨੂੰ ਲੈ ਕੇ ਚਿੰਤਾ ਜਤਾਈ ਜਾ ਰਹੀ ਸੀ ਅਤੇ ਉਹਨਾਂ ਦੇ ਵੱਲੋਂ ਮਰਨ ਵਰਤ ਦੇ ਨਾਲ ਨਾਲ ਪਾਣੀ ਵੀ ਛੱਡ ਦਿੱਤਾ ਗਿਆ ਸੀ, ਕਿਉਂਕਿ ਕਿਸਾਨਾਂ ਨੂੰ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ ਸੀ ਤੇ ਇਸ ਦੇ ਨਾਲ ਹੀ ਕਿਸਾਨਾਂ ਦਾ ਵੱਡਾ ਨੁਕਸਾਨ ਵੀ ਹੋਇਆ ਹੈ। ਕਿਸਾਨ ਕਹਿੰਦੇ ਨੇ ਕਿ ਸਾਡਾ ਕਰੋੜਾਂ ਰੁਪਏ ਦਾ ਨੁਕਸਾਨ ਹੋਇਆ, ਉਸ ਦੀ ਭਰਪਾਈ ਸਰਕਾਰ ਕਰੇ। ਤਾਂ ਹੁਣ ਕਿਸਾਨਾਂ ਦੀ ਇਸ ਮੰਗ ਨੂੰ ਮੰਨ ਲਿਆ ਗਿਆ। ਇੱਕ ਤਾਂ ਰਿਹਾਅ ਕਰ ਦਿੱਤੇ ਗਏ ਨੇ, ਦੂਜਾ ਸਰਕਾਰ ਕਿਸਾਨਾਂ ਦੇ ਹਰ ਨੁਕਸਾਨ ਦੀ ਭਰਪਾਈ ਕਰੇਗੀ।